ਲੁਧਿਆਣਾ ਦੇ ਧਰਮਪੁਰਾ ਇਲਾਕੇ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਅੱਜ ਸਵੇਰੇ ਇੱਕ ਹਾਦਸਾ ਹੋਇਆ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਗੁਰਦੁਆਰਾ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਹੈ, ਜਿੱਥੇ ਅੱਜ ਸਵੇਰੇ ਨਿਸ਼ਾਨ ਸਾਹਿਬ ਚੜਾਉਂਦੇ ਹੋਏ ਹਾਦਸਾ ਹੋ ਗਿਆ। ਇੱਕ ਵਿਅਕਤੀ ਦੀ ਮੌਤ ਜਿਹੜੀ ਹੈ ਇਸ ਹਾਦਸੇ ਦੇ ਵਿੱਚ ਹੋ ਗਈ ਆ। ਅ, ਤਿੰਨ ਜਿਹੜੇ ਨੇ ਅ, ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਅ, ਦਾਖਲ ਕਰਾਇਆ ਗਿਆ ਵਾ। ਦੱਸਦੇ ਨੇ ਕਿ ਅੱਜ ਅ, ਸੰਗਰਾਂਦ ਦਾ ਮਹੀਨਾ ਸ਼ੁਰੂ ਹੋਇਆ ਵਾ, ਤਾਂ ਹਰ ਮਹੀਨੇ ਇੱਥੇ ਜਿਹੜਾ ਵਾ ਅ, ਚੋਲਾ ਸਾਹਿਬ ਜਿਹੜਾ ਵਾ ਚੜਾਇਆ ਜਾਂਦਾ ਸੀਗਾ, ਤਾਂ ਅੱਜ ਵੀ ਇਹ ਸੇਵਾ ਜਿਹੜੀ ਆ ਚੱਲ ਰਹੀ ਸੀਗੀ। ਤੇ ਚਾਰ ਵਿਅਕਤੀ ਜਿਹੜੇ ਨੇ ਇਸ ਗੁਰਦੁਆਰਾ ਸਾਹਿਬ ਦੀ ਅ, ਪਹਿਲੀ ਮੰਜ਼ਿਲ ਤੁਸੀਂ ਦੇਖ ਸਕਦੇ ਹੋ, ਅ, ਸਾਹਮਣੇ ਇੱਕ ਲੋਹੇ ਦਾ ਐਂਗਲ ਨਜ਼ਰ ਆਵੇਗਾ, ਅ, ਉਸ ਦੇ ਵਿੱਚੋਂ ਇੱਕ ਪਾਈਪ ਜਿਹੜੀ ਆ ਚੋਲਾ ਸਾਹਿਬ ਜਿਹੜਾ ਵਾ ਉਹ ਨਿਸ਼ਾਨ ਸਾਹਿਬ ਕੱਢ ਰਹੇ ਸੀਗੇ। ਉਸ ਵਕਤ ਉੱਪਰਲੀਆਂ ਤਾਰਾਂ ਜਿਹੜੀਆਂ ਹਾਈ ਟੈਂਸ਼ਨ ਤਾਰਾਂ ਨੇ, ਉਸ ਦੇ ਨਾਲ ਉਹ ਅ, ਅ, ਨਿਸ਼ਾਨ ਸਾਹਿਬ ਜਿਹੜਾ ਵਾ ਟੱਚ ਹੋ ਜਾਂਦਾ ਵਾ, ਤਾਂ ਇੱਕਦਮ ਝਟਕਾ ਲੱਗਣ ਨਾਲ ਇੱਕ ਵਿਅਕਤੀ ਦੀ ਅ, ਮੌਤ ਹੋ ਜਾਂਦੀ ਹੈ ਮੌਕੇ ਤੇ, ਤੇ ਤਿੰਨ ਵਿਅਕਤੀ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਅ, ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਅ, ਦਾਖਲ ਕਰਾਇਆ ਗਿਆ ਵਾ। ਤੁਸੀਂ ਇਹ ਰੋਡ ਦੇਖ ਸਕਦੇ ਹੋ, ਲੁਧਿਆਣਾ ਦਾ ਅ, ਜਿਹੜਾ ਵਾ ਅ, ਸ਼ਿੰਗਾਰ ਸਿਨੇਮਾ ਰੋਡ ਆ, ਜਿਹੜਾ ਕਿ ਸਮਰਾਲਾ ਚੌਂਕ ਦੇ ਨਾਲ ਅ, ਸ਼ੁਰੂ ਹੁੰਦਾ ਵਾ। ਅ, ਉਸੇ ਥਾਂ ਤੇ ਇਹ ਅ, ਗੁਰਦੁਆਰਾ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਆ, ਅ, ਜਿੱਥੇ ਅੱਜ ਸੰਗਰਾਂਦ ਵਾਲੇ ਦਿਨ ਅ, ਜੋ ਨਿਸ਼ਾਨ ਸਾਹਿਬ ਦਾ ਚੋਲਾ ਵਾ ਉਸ ਨੂੰ ਚੇਂਜ ਕੀਤਾ ਜਾ ਰਿਹਾ ਸੀਗਾ। ਅ, ਦਸ- ਅ, ਗੁਰਦੁਆਰਾ ਕਮੇਟੀ ਦਾ ਕਹਿਣਾ ਕਿ ਹਰ ਮਹੀਨੇ ਦੀ ਜਦੋਂ ਸੰਗਰਾਂਦ ਹੁੰਦੀ ਆ ਤਾਂ ਉਸ ਦੌਰਾਨ ਇਹ ਅ, ਅ, ਚੋਲਾ ਸਾਹਿਬ ਜਿਹੜਾ ਵਾ ਚੇਂਜ ਕੀਤਾ ਜਾਂਦਾ ਵਾ, ਤਾਂ ਅੱਜ ਵੀ ਇਹ ਸੇਵਾ ਜਿਹੜੇ ਆ ਚਾਰ ਸ਼ਰਧਾਲੂ ਕਰ ਰਹੇ ਸੀਗੇ, ਅ, ਤਾਂ ਉਸ ਦੌਰਾਨ ਇਹ ਪਾਈਪ ਕੱਢਦੇ ਹੋਏ ਇਹ ਪਾਈਪ ਜਿਹੜੀ ਆ ਅ, ਇਸ ਤਾਰਾਂ ਦੇ ਨਾਲ ਅ, ਜਿਹੜੀ ਆ ਟੱਚ ਹੋ ਜਾਂਦੀ ਆ, ਉਸ ਦੌਰਾਨ ਇਹ ਹਾਦਸਾ ਹੋ ਜਾਂਦਾ ਵਾ। ਮੌਕੇ ਤੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਜਿਸ ਨੇ ਉਹ ਪਾਈਪ ਪਕੜੀ ਹੋਈ ਸੀ। ਤਿੰਨ ਵਿਅਕਤੀ ਉਸ ਦੇ ਨਾਲ ਅ, ਖੜੇ ਹੋਏ ਸੀ, ਤਾਂ ਉਹਨਾਂ ਨੂੰ ਵੀ ਜ਼ੋਰਦਾਰ ਝਟਕਾ ਲੱਗਦਾ ਵਾ, ਤਾਂ ਉਹ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਮੌਕੇ ਤੇ ਜਦੋਂ ਬਿਜਲੀ ਚਲੀ ਗਈ, ਜਦੋਂ ਅ, ਨਿਸ਼ਾਨ ਸਾਹਿਬ ਇਹਨਾਂ ਤਾਰਾਂ ਦੇ ਨਾਲ ਜਦੋਂ ਟੱਚ ਹੁੰਦੇ ਨੇ ਤਾਂ ਉਸ ਦੌਰਾਨ ਅ, ਬਿਜਲੀ ਚਲੀ ਜਾਂਦੀ ਆ, ਜਿਸ ਕਰਕੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਜਾਂਦਾ। ਤਿੰਨ ਵਿਅਕਤੀਆਂ ਦੀ ਜਿਹੜੀ ਆ ਜਾਨ ਬਚੀ ਹੈ, ਪਰ ਇੱਕ ਵਿਅਕਤੀ ਦੀ ਇਸ ਦੇ ਵਿੱਚ ਮੌਤ ਹੋ ਗਈ, ਕਿਉਂਕਿ ਉਸਨੇ ਇਹ ਇਹ ਨਿਸ਼ਾਨ ਸਾਹਿਬ ਜਿਹੜਾ ਵਾ ਪਕੜਿਆ ਹੋਇਆ ਸੀਗਾ, ਅ, ਜਿਸ ਦੌਰਾਨ ਜਦੋਂ ਇਹ ਤਾਰਾਂ ਦੇ ਨਾਲ ਟੱਚ ਹੋਇਆ ਤਾਂ ਇਹ ਅਨਬੈਲੈਂਸ ਹੋਣ ਕਰਕੇ ਇਹ ਹਾਦਸਾ ਹੋਇਆ ਵਾ, ਅ, ਜਿਸ ਨੂੰ ਲੁਧਿਆਣਾ ਦੇ ਅ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਹਾਲਾਂਕਿ ਅ, ਗੁਰਦੁਆਰਾ ਸਾਹਿਬ ਅ, ਬੰਦ ਕਰ ਦਿੱਤਾ ਗਿਆ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਅ, ਜਿਹੜੀ ਪੂਰੀ ਕਮੇਟੀ ਜਿਹੜੀ ਹੈ ਇਸ ਵਕਤ ਸੀਐਮਸੀ ਹਸਪਤਾਲ ਦੇ ਵਿੱਚ ਪਹੁੰਚੀ ਹੈ, ਜਿੱਥੇ ਉਹਨਾਂ ਵਿਅਕਤੀਆਂ ਦਾ ਅ, ਇਲਾਜ ਵੀ ਜਿਹੜਾ ਵਾ ਕਰਾਇਆ ਜਾ ਰਿਹਾ ਵਾ। ਤਾਂ ਇਹ ਅੱਜ ਸਵੇਰੇ ਇਹ ਹਾਦਸਾ ਹੋਇਆ ਵਾ। ਅ, ਨਿਸ਼ਾਨ ਸਾਹਿਬ ਬਦਲਿਆ ਜਾ ਰਿਹਾ ਸੀਗਾ, ਉਸ ਦੌਰਾਨ ਇਹ ਪਾਈਪ ਜਿਹੜੀ ਹੈ ਨਿਸ਼ਾਨ ਸਾਹਿਬ ਦੀ ਉਹ ਬਿਜਲੀ ਦੇ ਤਾਰਾਂ ਦੇ ਨਾਲ ਟੱਚ ਹੋ ਜਾਂਦੀ ਹੈ, ਜਿਸ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸੀਐਮਸੀ ਹਸਪਤਾਲ ਦੇ ਵਿੱਚ ਅ, ਦਾਖਲ ਕਰਾਇਆ ਗਿਆ ਵਾ। ਤਾਂ ਇਹ ਸ਼ਿੰਗਾਰ ਸਿਨੇਮਾ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਹ ਅ, ਗੁਰਦੁਆਰਾ ਸਾਹਿਬ ਹੈਗਾ ਵਾ। ਤਾਂ ਕੁਝ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭਈਆ, ਆਪ ਯਹੀਂ ਪੇ ਥੇ, ਆਸ-ਪਾਸ ਹੀ रहते ਹੋ ਕਹੀਂ?
ओए ओए बात हम ऐसे नहीं करेंगे।
ਤਾਂ ਬਿਲਕੁਲ ਲੋਕ ਜਿਹੜੇ ਕਿ ਹਾਲਾਂਕਿ ਨਹੀਂ ਦੱਸ ਰਹੇ ਨੇ, ਪਰ ਅ, ਜੋ ਗੁਰਦੁਆਰੇ ਦੀ ਜੋ ਪੂਰੀ ਕਮੇਟੀ ਹੈਗੀ ਆ ਉਹ ਇਸ ਵਕਤ ਹਸਪੀਟਲ ਪਹੁੰਚੀ ਹੋਈ ਆ, ਜਿੱਥੇ ਉਹਨਾਂ ਲੋਕਾਂ ਦਾ ਇਲਾਜ ਕਰਾਇਆ ਜਾ ਰਿਹਾ ਵਾ। ਤਾਂ ਗੁਰਦੁਆਰਾ ਸ਼੍ਰੀ ਹੁ- ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹੀ ਅੱਠਵੀਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਅ, ਇਹ ਸਵੇਰੇ ਹਾਦਸਾ ਹੋਇਆ ਹੈ। ਤਾਂ ਚੋਲਾ ਸਾਹਿਬ ਬਦਲਿਆ ਜਾ ਰਿਹਾ ਸੀ, ਉਸ ਦੌਰਾਨ ਇਹ ਹਾਦਸਾ ਹੋਇਆ ਵਾ। ਹਾਲਾਂਕਿ ਗੁਰਦੁਆਰਾ ਕਮੇਟੀ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅ, ਜੋ ਬਿਜਲੀ ਵਿਭਾਗ ਨੂੰ ਲਿਖ ਕੇ ਦਿੱਤਾ ਗਿਆ ਸੀ, ਇਸ ਦੀਆਂ ਤਾਰਾਂ ਜਿਹੜੀਆਂ ਇੱਥੋਂ ਹਟਾਈਆਂ ਜਾਣ ਜਾਂ ਇਸ ਨੂੰ ਕਵਰ ਕਰਾਇਆ ਜਾਵੇ, ਤਾਂ ਉਸ ਦੌਰਾਨ ਇਹ ਹਾਦਸਾ ਹੋ ਗਿਆ ਵਾ। ਫਿਲਹਾਲ ਜਿਹੜੇ ਤਿੰਨ ਜ਼ਖਮੀ ਹੋਏ ਨੇ, ਉਹਨਾਂ ਦਾ ਇਲਾਜ ਜਿਹੜਾ ਵਾ ਸੀਐਮਸੀ ਹਸਪਤਾਲ ਦੇ ਵਿੱਚ ਚੱਲ ਰਿਹਾ ਵਾ। ਇੱਕ ਵਿਅਕਤੀ ਦੀ ਮੌਤ ਹੋ ਗਈ ਆ। ਤਾਂ ਤਿੰਨੇ ਅਹ, ਜਿਹੜੇ ਚਾਰੇ ਵਿਅਕਤੀ ਜਿਹੜੇ ਨੇ, ਉਹ ਇਸੇ ਜਗ੍ਹਾ ਤੇ ਨਿਸ਼ਾਨ ਸਾਹਿਬ ਬਦਲ ਰਹੇ ਸੀਗੇ, ਚੋਲਾ ਸਾਹਿਬ ਬਦਲ ਰਹੇ ਸੀ, ਤਾਂ ਉਸ ਦੌਰਾਨ ਇਹ ਹਾਦਸਾ ਹੋਇਆ ਵਾ। ਜਦੋਂ ਪਾਈਪ ਬਾਹਰ ਕੱਢੀ ਜਾ ਰਹੀ ਸੀ ਨਿਸ਼ਾਨ ਸਾਹਿਬ ਦੀ, ਤਾਂ ਅਨਬੈਲੈਂਸ ਹੋ ਗਈ, ਤਾਂ ਬਿਜਲੀ ਦੀ ਤਾਰਾਂ ਦੇ ਨਾਲ ਟੱਚ ਹੋਣ ਕਰਕੇ ਇੱਕ ਵੱਡਾ ਹਾਦਸਾ ਹੋ ਗਿਆ। ਅ, ਮੌਕੇ ਤੇ ਹੀ ਇੱਕ ਵਿਅਕਤੀ ਦੀ ਜੋ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਸੀ, ਅ, ਤਿੰਨ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਅ, ਪਹੁੰਚਾਇਆ ਗਿਆ ਵਾ। ਵੱਖ-ਵੱਖ ਰਾਜਨੀਤਿਕ ਆਗੂ ਜਿਹੜੇ ਨੇ, ਉਹ ਵੀ ਹਸਪਤਾਲਾਂ ਦੇ ਵਿੱਚ ਪਹੁੰਚੇ ਨੇ। ਪਰਿਵਾਰਕ ਮੈਂਬਰ ਜਿਨ੍ਹਾਂ ਦਾ ਵਿਅਕਤੀ ਚਲਾ ਗਿਆ ਵਾ, ਅ, ਉਹ ਉੱਥੇ ਮੌਕੇ ਤੇ ਹਸਪਤਾਲ ਦੇ ਵਿੱਚ ਪਹੁੰਚੇ ਹੋਏ ਨੇ। ਅ, ਤਿੰਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦਾ ਇਲਾਜ ਜਿਹੜਾ ਵਾ ਚੱਲ ਰਿਹਾ ਹੈਗਾ ਵਾ। ਅ, ਬਾਰਾਂ ਘੰਟੇ ਡਾਕਟਰ ਦੀ ਨਿਗਰਾਨੀ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਵਾ। ਫਿਲਹਾਲ ਇਹ ਤਸਵੀਰਾਂ ਇੱਕ ਵੱਡੇ ਹਾਦਸੇ ਦੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਦਸਾ ਹੋਇਆ ਵਾ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਅ, ਜਿੱਥੇ ਇੱਕ ਵਿਅਕਤੀ ਦੀ ਮੌਤ ਹੋਈ ਆ, ਤਿੰਨ ਜ਼ਖਮੀ ਹੋਏ ਨੇ। ਤਿੰਨਾਂ ਦਾ ਇਲਾਜ ਜਿਹੜਾ ਵਾ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਚੱਲ ਰਿਹਾ ਵਾ। ਇੱਕ ਵਾਰ ਫੇਰ ਦੱਸ ਦਿੰਦੇ ਹਾਂ ਕਿ ਅ, ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸੰਗਰਾਂਦ ਦੇ ਦਿਨ ਇਹ ਚੋਲਾ ਬਦਲਿਆ ਜਾ ਰਿਹਾ ਸੀ ਨਿਸ਼ਾਨ ਸਾਹਿਬ ਦਾ, ਤਾਂ ਉਸ ਦੌਰਾਨ ਇਹ ਨਿਸ਼ਾਨ ਸਾਹਿਬ ਜਿਹੜੇ ਨੇ ਬਿਜਲੀ ਤਾਰਾਂ ਦੇ ਨਾਲ ਅਨਬੈਲੈਂਸ ਹੋ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਟੱਚ ਹੋ ਜਾਂਦਾ ਵਾ, ਤਾਂ ਉਸ ਦੌਰਾਨ ਅ, ਇੱਕ ਵਿਅਕਤੀ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਤਿੰਨ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਅ, ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।